ਫਸਲ ਪਾਣੀ ਆਉਂਦਾ ਤੇ ਮਾਰੀ ਜਾਂਦੀ ਸੀ ਤੇ ਬਹੁਤ ਮੁਸ਼ਕਲ ਹੁੰਦੀ ਸੀ। ਲੰਘਿਆ ਟੱਪਿਆ ਕਿਸੇ ਪਾਸੇ ਜਾਂਦੇ, ਰਾਹ ਰੂਹ ਮਰ ਜਾਂਦੇ, ਲੰਘਿਆ ਨਹੀਂ ਜਾਂਦਾ ਸੀ। ਤੇ ਬੇੜੀਆਂ ਬਾੜੀਆਂ ਲੰਘ ਕੇ ਬਾਹਰ ਨਿਕਲੀਦਾ ਸੀ।
ਉਧਰ ਵੀ ਜਦੋਂ ਪਾਣੀ ਆਉਂਦਾ ਸੀ, ਖਿਆਈ ਸੀ ਇਹਨਾਂ ਨਿਆਣਿਆਂ ਨੂੰ ਤੇ ਮੈਨੂੰ ਕੱਢ ਦੇਣਾ ਤੇ ਇਹਨਾਂ ਮਾਵਾਂ ਧੀਆਂ ਕੋਠੇ ਤੇ ਚੜ੍ਹ ਕੇ ਬਹਿ ਜਾਣਾ ਤੇ ਇਹਨੇ ਡੰਗਰ ਲੈ ਕੇ ਤੇ ਇੱਥੇ ਬੰਨ੍ਹ ਤੇ ਆ ਜਾਣਾ। ਜਦੋਂ ਪਾਣੀ ਲਹਿ ਜਾਣਾ, ਮੈਂ ਆਖਣਾ ਮੈਨੂੰ ਘਰ ਛੱਡ ਆਓ, ਉਦੋਂ ਫਿਰ ਘਰ ਚਲੇ ਜਾਣਾ। ਨਿਆਣਿਆਂ ਦੀ ਵੀ ਹਿਸਾਬ ਨਾਲ ਉਦੋਂ ਪੜ੍ਹਾਈ ਖਰਾਬ ਹੁੰਦੀ ਸੀ।
ਕੰਮ ਇਸ ਤਰ੍ਹਾਂ ਵਾ ਖੇਤੀਬਾੜੀ ਦਾ ਜਾਂ ਆ ਮੈਂ ਡੰਗਰ ਤੇ ਪੰਜ ਸੱਤ ਸਾਂਭੀਦੇ ਆ। ਕਮਾਉਣ ਵਾਲਾ ਇਸ ਵਕਤ ਤਾਂ ਮੈਂ ਇਕੱਲਾ ਹੀ ਆ ਤੇ ਮੁੰਡਾ ਇਹ ਵੈਲਡਿੰਗ ਦੀ ਜਾਚ ਸਿੱਖਦਾ, ਇਹ ਦੁਕਾਨ ਪਾਊਗਾ ਉਦੋਂ ਵੇਖੀ। ਆ ਮੇਰੇ Khalsaaid ਵਾਲੇ ਉਦੋਂ ਪਾਣੀ ਵਾਹਵਾ ਆਇਆ, ਸੌਦਾ ਦੇਣ ਗਏ, ਉਦੋਂ ਘਰ ਘੁਰ ਲਿਖ ਕੇ ਲਗਾਏ ਤੇ ਉਹਨਾਂ ਕਮਰੇ ਪਾ ਕੇ ਦਿੱਤੇ ਬਾਹਰ ਸਾਨੂੰ। ਨਹੀਂ ਸਰ ਤੋਂ ਅੰਦਰ ਨਹੀਂ ਪੈਣੇ, ਬਾਹਰ ਨਾ ਥਾਂ ਹੀ ਲਿਆ ਜਾਣਾ ਹੈ। ਬੜਾ ਔਖਾ ਹੁੰਦਾ ਸੀ, ਕੋਠੇ ਚੜ੍ਹ ਕੇ ਬਹਿ ਰਹੀਦਾ ਹੁੰਦਾ ਸੀ। ਫਸਲ ਤਾਂ ਚਲੋ ਬਾਹਰ ਹੀ ਰਹਿੰਦਾ, ਆਪ ਚ ਬਾਹਰ ਦਰਿਆ ਚੋਂ ਬਾਹਰ ਆ ਨਿਕਲ ਆਏ। ਖਾਲਸਾ ਧੰਨਵਾਦ ਹੈ, ਬਹੁਤ ਚੰਗੀ ਕੰਪਨੀ ਵਧੀਆ, ਧੰਨਵਾਦ, ਬਣਾਉਂਦੇ ਥਾਂ ਕੰਮ ਘਰ ਘੁਰ ਲੋਕਾਂ ਦੇ ਚੰਗੇ ਬਣਾਏ ਉਹਨਾਂ। ਜਿੰਨੇ ਵੀ ਦਰਿਆ ਦੇ ਵਿੱਚ ਹੈਗੇ ਘਰ ਸਾਰੇ ਬਾਹਰ ਕੱਢਤੇ ਉਹਨਾਂ।
ਨਹੀਂ, ਇੱਥੇ ਨਹੀਂ ਪਾਣੀ ਆਉਂਦਾ। ਹੁਣ ਖੁਸ਼ ਹਾਂ। ਮਹਾਰਾਜ ਤੁਹਾਡੀ ਵੱਡੀ ਉਮਰ ਕਰੇ।